ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਆ ਜਾਓ ਇੱਥੇ। ਇਹਨਾਂ ਨੇ ਮਾਰਿਓ।
ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਚਮਿਆਰੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਦੋ ਬਿਲਕੁਲ ਸੂਈਆਂ ਤਾਜ਼ੀਆਂ ਤੇ ਇੱਕ ਗੱਭਣ ਤਿਆਰ। ਤੇ ਆਪਾਂ ਪਹੁੰਚੇ ਵੀਰ ਮੰਨੇ ਦੇ ਕੋਲ ਤੇ ਆਜੋ ਕਰਦੇ ਵੀਰ ਨਾਲ ਗੱਲਬਾਤ। ਤੇ ਭਾਜੀ ਬਗੀਚਾ ਸਿੰਘ ਹੁਣੀ ਵੀ ਪਹੁੰਚੇ ਆ ਵੀਰ ਦੇ ਕੋਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਵਧੀਆ।
ਵਧੀਆ ਹੀ ਚਾਹੀਦਾ ਜੀ। ਹੋਰ ਬਗੀਚੇ ਭਾਜੀ?
ਭਾਈ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ। ਹਾਂ।
ਨਾਮ ਮੇਰਾ ਹੈ ਮੰਨਾ ਸਿੰਘ ਤੇ ਪਿੰਡ ਚਮਿਆਰੀ
ਅੱਛਾ ਜੀ। ਪਿੰਡ? ਠੀਕ ਹੈ ਜੀ।
ਠੀਕ ਜੇ।
ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਫੋਨ ਨੰਬਰ ਹੀ ਬੋਲ ਦਿਓ।
99145 78869।
ਠੀਕ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਫਿਰ ਨਵਾਂ ਹੀ ਆ ਕਿ ਜਾਂ?
ਇਹ ਨਵਾਂ ਹੀ ਚਾਲੂ ਕੀਤਾ ਇਹ ਕੰਮ, ਮੈਂ ਚੰਗੀ ਚੰਗੀ ਲਿਆਈ ਦੀ ਓਦਾਂ
ਅੱਛਾ ਜੀ।
ਤੇ ਪਸ਼ੂ ਵੀਰ ਲੈਂਦਾ ਸਿਰੇ ਦੇ ਹੀ।
ਤੇ
ਠੀਕ ਹੈ, ਠੀਕ ਹੈ ਜੀ।
ਹਾਂਜੀ,
ਪਾਉਣ ਲੱਗੇ ਵੀਡੀਓ ਪਹਿਲੀ ਵਾਰੀ।
ਠੀਕ ਹੈ।
ਪਹਿਲੀ ਲੱਗਾ ਪਾਉਣ ਵੀਰ।
ਲਓ ਜੀ, ਪਹਿਲੀ ਵੀਡੀਓ ਬਾਈ ਦੀ ਤੇ।
ਮੈਂ ਇਹਨੂੰ ਵੀਰ ਨੂੰ ਕਿਹਾ ਸੀ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਡੀਓ ਪਾ, ਪਸ਼ੂ ਚੰਗੇ ਲਿਆਉਂਦਾ ਵੀਰ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਇਹਨੇ ਜਿਹੜੇ ਕੋਈ ਵੀ ਪਸ਼ੂ ਲੈਣਾ, ਮੰਨ ਲਓ 15 ਤੋਂ ਪਲੱਸ ਵਾਲਾ ਹੀ ਲੈਣਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਬਿਲਕੁਲ, ਨਾਲੇ ਤੁਹਾਨੂੰ ਵੀ ਪਤਾ ਵਾ ਕਿ ਆਪਾਂ ਸ਼ੁਰੂ ਤੋਂ ਚੰਗੇ
ਬਹੁਤ ਚੰਗੇ ਚੰਗੇ ਝੋਟੀਆਂ।
ਹਾਂ, ਪਤਾ ਭਾਜੀ ਚਰਨਜੀਤ ਉਹਨਾਂ ਨੂੰ ਇਹਨਾਂ ਦਾ
ਪਸ਼ੂ ਪਾਏ ਆ, ਮਾੜੇ ਵੱਲ ਆਪਾਂ ਜਾਂਦੇ ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਵੀ ਮਾਲ ਨਹੀਂ ਵੀਰ ਨੇ ਮਾੜਾ ਲੈਣਾ।
ਠੀਕ ਹੈ ਜੀ।
ਹਾਂਜੀ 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 ਭਾਜੀ ਕਰੋ ਜੀ,
ਤੇ ਕਰੀਏ ਭਾਜੀ ਸ਼ੁਰੂਆਤ ਫਿਰ? ਕਿੱਧਰੋਂ ਕਰਨੀ ਜੇ?
ਇੱਧਰ ਹੀ ਲੱਗ ਜਾਓ ਭਾਵੇਂ ਕਾਲੀ ਝੋਟੀ ਲੱਗ ਜਾਓ।
ਜਿੱਧਰੋਂ ਮਰਜ਼ੀ ਕਰ ਲਓ, ਇਧਰੋਂ ਕਰ ਲਓ ਝੋਟੀ ਤੋਂ ਹੀ।
ਲਓ ਬਾਈ ਜੀ, ਪਹਿਲੇ ਨੰਬਰ ਤੇ ਹਰਿਆਣੇ ਦੀ।
ਹਾਂਜੀ।
ਹਾਂਜੀ, ਖਾਸ ਹਰਿਆਣੇ ਦੀ।
ਲਓ ਜੀ, ਮੋਹਰਾ ਨਸਲ ਦੀ ਪਿਓਰ ਆ।
ਆਏ
ਤੇ ਇੱਧਰ ਵੀਰ ਆਪਣੇ ਛੋਟੇ ਪਹੁੰਚੇ ਆ।
ਨਿੱਕੇ ਵਪਾਰੀ।
ਮਨਜੋਤ
ਮਨਜੋਤ ਵੀਰ, ਕੀ ਹਾਲ ਆ?
ਬਸ ਵਧੀਆ।
ਉਹ ਮਾਲ ਵੇਖਿਆ ਕਿ ਨਹੀਂ ਕੱਲ ਵਾਲਾ?
ਵਧੀਆ ਹੀ ਚਾਹੀਦਾ ਜੀ। ਲਾਈਆਂ ਰੌਣਕਾਂ ਵੇ, ਖੇਡਣ ਦੇ ਯਾਰਾਂ ਦੋਸਤਾਂ ਨਾਲ।
ਹਾਂਜੀ।
ਵੇਚ ਆਇਆ ਆਪਣਾ ਮਾਲ ਤੇ ਮਨਜੋਤ ਕੱਲ ਵਾਲਾ।
ਚਲੋ ਵਧੀਆ ਹੋ ਗਿਆ, ਵਧੀਆ ਹੋ ਗਿਆ। ਕੱਲ ਆਪਾਂ ਵੇਖਣ ਦੇ ਸਾਂ ਆਪਣੇ ਦੂਜੇ ਸਟੇਟਸ ਤੇ ਕਿਰਪਾ ਵਾਹਿਗੁਰੂ ਦੀ।
ਹਾਂਜੀ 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 ਬਿਲਕੁਲ ਭਾਜੀ, ਨਾਲੇ ਮਾਲ ਵੇਖਦਾ ਹੈ।
ਤੁਹਾਨੂੰ ਪਤਾ ਭਾਅ ਵਿਕਦਾ ਭਾਜੀ। ਬਿਲਕੁਲ, ਨਾਲੇ ਮਾਲ ਸਾਫ ਹੋਵੇ ਨਾ, ਮਾਲ ਦੇ ਹਿਸਾਬ ਨਾਲ।
ਹਾਂ,
ਤੇ ਬਾਈ ਆ ਝੋਟੀ ਬਾਰੇ ਦੱਸਿਓ ਹਾਂ ਫਿਰ।
ਇਹ ਭਾਜੀ 6 ਦੰਦ ਜੋ ਤੇ ਦੂਜਾ ਸੂਆ ਜੋ
ਅੱਛਾ ਜੀ। ਠੀਕ ਹੈ ਜੀ। ਤੇ
ਤੇ 15 ਪਲੱਸ ਝੋਟੀ ਕੋ ਦੁੱਧ ਜੋ।
ਅੱਛਾ ਜੀ।
ਹਾਂਜੀ
ਲੀਟਰ ਵਾਲਾ ਜਿਹੜਾ
ਲਓ ਜੀ, 15 ਤੋਂ ਪਲੱਸ ਜਿਹੜਾ ਮਿਲਕ ਇਸ ਟਾਈਮ ਜਿਹੜਾ ਤਿਆਰ ਆ। ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ। ਟਾਈਮ ਇਹਨੂੰ ਅੱਜ 10 ਦਿਨ ਹੋ ਗਏ ਜੋ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਕਾਫ ਕੀ ਪਿੱਛੇ?
ਗਾਹ ਇਹ ਕੱਟੀ ਜੋ ਇਹਦੇ।
ਕੱਟਾ ਕੇ ਕੱਟੀ?
ਲਓ ਜੀ,
ਕੱਟੀ ਹੈ, ਕੱਟੀ
ਆ ਜੇ।
ਫੀ ਫੀ ਆ
ਹਾਂਜੀ,
ਬੜੀ ਸ਼ਾਨਦਾਰ ਭਾਜੀ।
ਪਰਲੀ ਆ ਰਹੀ।
ਪਰਲੀ ਆਓ
ਆ ਰਹੀ ਹੈ।
ਆ ਲਓ ਵੀ, ਜੈਡ ਬਲੈਕ ਹੀ ਆ ਗਈ ਜੇ, ਫੀਮੇਲ ਕਾਫ, ਇਹ ਵੀ ਚੰਗੇ ਸੀਮਨ ਦਾ ਵਾ। ਤੇ ਬਾਈ ਖੋਲੋ ਹੋਰ, ਖੋਲ ਕੇ ਵਿਖਾਈਏ।
ਮੈंने ਵੀ ਖੋਲ, ਮੈਂ ਖੋਲਾਂ।
ਪਹਿਲਾ ਸੂਆ ਕਿ ਦੂਜਾ ਦੱਸਿਆ?
ਇਹ ਦੂਜਾ ਸੂਆ ਭਾਜੀ।
ਨਹੀਂ, ਦੂਜਾ ਸੂਆ ਵੀਰ ਜੀ।
ਠੀਕ ਹੈ, ਦੂਜਾ ਸੂਆ ਜੇ। ਲਓ ਬਾਈ ਜੀ, ਬਗੀਚੇ ਭਾਜੀ ਹੁਣੇ ਆਪਾਂ ਰੇਟ ਕਰਾਉਣੇ ਆ ਬਿਲਕੁਲ ਜਾਇਜ਼ ਜਾਇਜ਼।
ਬਿਲਕੁਲ ਭਾਈ, ਝੋਟੀ ਵੇਖੋ ਸਰਾਈ ਹੈ।
ਨਹੀਂ, ਬਿਲਕੁਲ ਸਹੀ ਗੱਲ ਆ ਬਾਈ, ਕੱਦ ਕਾਠ ਬਹੁਤ ਹੀ ਤਗੜਾ ਆ ਗਿਆ ਵਾ।
ਹਾਂ, ਥਣ ਭਾਂਡਾ ਵੇਖੋ ਝੋਟੀ।
ਤੇ ਦੂਜਾ ਸੂਆ ਸੂਈ ਤੇ ਕਰਮ ਵਾਲੀ ਨੇ ਪੰਡਾਂ ਪਾਈਆਂ ਤੇ ਥਣ ਥੁਣ ਵੀ ਵੇਖੋ ਤੁਸੀਂ, ਐਨ ਗਿੱਠ ਗਿੱਠ ਤੇ ਲੱਗਾ ਵਾ। ਕਰੋ ਜੀ ਚੈੱਕ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰਾਉਨੇ ਆ। ਨਿੱਕਾ ਨਿੱਕਾ ਜਿਹਾ ਸਿੰਗ ਤੇ ਜੈਡ ਬਲੈਕ ਆ ਗਈ। ਡਰਦੀ ਆ ਥੋੜਾ ਜਿਹਾ ਹਨਾ ਸਾਡੇ ਕੋਲ ਕੈਮਰੇ ਕਰਕੇ।
ਹਾਂਜੀ, ਥੋੜਾ ਜਿਹਾ ਡਰਦੀ ਸੀ।
ਲੈ ਜਾਓ, ਲੈ ਜਾਓ।
ਖੁੱਲ ਤੋਰ ਦੋ ਬਾਈ ਜੀ, ਖੁੱਲ ਕੇ।
ਓ ਵਾਹਿਗੁਰੂ।
ਲਓ ਜੀ, ਕਰੋ ਚੈੱਕ, ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ।
ਮਾਲ ਭਾਜੀ ਉਧਰ ਦਾ ਹੀ ਆ ਸਾਰਾ ਵੀ।
ਠੀਕ ਆ, ਠੀਕ ਆ ਜੀ। ਆਹ ਤੈਨੂੰ ਦੱਸਿਆ ਸੀ ਭਾਈ ਵੀ ਫੋਨ ਜਦੋਂ ਕੀਤਾ ਤੁਸੀਂ ਵੱਡੀਆਂ ਝੋਟੀਆਂ ਸਾਰੀਆਂ, ਤੇ ਮੈਂ ਕਿਹਾ ਕੋਈ ਨਹੀਂ ਆ ਗਏ ਤੁਹਾਡੇ ਕੋਲ।
ਹਾਂਜੀ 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 ਹਾਂ ਬਿਲਕੁਲ। ਮਾਲ ਦੇ 6-7 ਹੀ ਝੋਟੀਆਂ, ਜੋੜਾ ਰਾਤੀ ਮੈਂ ਵੇਚਤਾ ਸੀ ਵੀਰ ਦਾ,
ਅੱਛਾ ਜੀ। ਠੀਕ ਹੈ, ਠੀਕ ਆ,
ਰਾਤੀ ਜੋੜਾ ਵੇਖ ਗਿਆ ਸੀ।
ਜੋੜਾ ਘਲਾਤਾ ਹੈ ਰਾਤੀ ਆਪਾਂ, ਨਹੀਂ ਤੇ ਸੱਤਾਂ ਦੀ ਪਾਉਣੀ ਵੀਡੀਓ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ
ਵੇਖੋ ਪੈਪ, ਵੇਖੋ ਦੁੱਧ ਵਾਲੀ।
ਲਓ ਬਾਈ ਜੀ, ਕਰੋ ਚੈੱਕ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਤੇ ਕਰਮ ਵਾਲੀ ਨੇ ਐਚ ਐਫ ਗਾਂ ਵਰਗਾ ਹੀ ਬਹਾਨਾ।
ਜੱਗੇ ਭਾਜੀ ਬੱਚਾ ਲਾ ਕੇ ਵਿਖਾਉਣੇ ਝੋਟੀ ਨੂੰ।
ਹਾਂਜੀ, ਲਾਓ ਜਰੂਰ ਜੀ, ਲਾਓ ਲਾਓ।
ਹਾਂਜੀ ਆ ਛੱਡ ਗਏ ਬੱਚਾ ਦੇ ਮਨੇ ਵੀ ਲਾ
ਖੋਲੋ ਖੋਲੋ।
ਬਗੀਚਾ ਸਾਡਾ ਬੱਚਾ
ਚੱਡਾ ਵਿਖਾਈਏ ਇੱਧਰ ਵੀਰ ਜੀ ਮਾੜੇ ਵੇਖਿਓ ਬਹਾਨਾ, ਵੇਖੋ ਝੋਟੀ ਥੱਲੇ ਵੇਖੋ ਝੋਟੀ ਭਾਜੀ
ਛੱਡ ਦੇ ਵੀਰ, ਬੱਚੇ ਛੱਡ ਦੇ, ਕੋਈ ਨਹੀਂ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਚੰਗੀਆਂ ਸਫਾਈਆਂ ਦੇ ਵਿੱਚ।
ਬੜੀ ਐ ਪੂਰੀ ਜੈਡ ਬਲੈਕ ਆ। ਹੈ ਦੁੱਧ
ਇਹ ਕਿੰਨਾ ਦੁੱਧ ਭਰੂ ਭਾਜੀ?
ਭਾਜੀ ਹੁਣ 15 ਪਲੱਸ ਹੈਗਾ ਜੋ 17 ਕਿਲੋ ਦਊ ਝੋਟੀ।
17 ਤੋਂ ਕਰਜੂ 17 ਕਿਲੋ।
ਐਵੇਂ ਤੁਹਾਨੂੰ ਆਖਦੀ ਏ ਵੀ ਦੁੱਧ ਵੀ 20 ਪਲੱਸ
ਠੀਕ ਹੈ, ਠੀਕ ਹੈ ਜੀ। ਲਓ ਜੀ, 17 ਲੀਟਰ ਵਾਲੀ।
ਮੰਨ ਲਓ ਗਰਮੀ ਵੀ ਬੜੀ ਆ,
ਕਰ ਜੂਗੀ।
ਹਾਂਜੀ ਹਾਂਜੀ, ਬੜਾ ਹੁੰਦਾ
ਸਿਆਲ ਸੂਈ ਹੁੰਦੀ ਤੇ 20
ਹਾਂ,
17 ਲੀਟਰ।
ਕਰ ਜਾਣਾ ਝੋਟੀ ਨੇ।
ਬਹਿ ਬੂ ਤਿਆਰ।
ਲਓ ਜੀ, 17 ਲੀਟਰ ਵਾਲੀ ਝੋਟੀ ਵੱਡੀ ਆ ਤੇ ਥਣ।
6 ਦੰਦ ਮੂੰਹ, 6
ਹਾਂਜੀ,
ਉਹ ਛੇ ਦੰਦੇ ਆ।
ਦੰਦ ਮੂੰਹ।
6 ਦੰਦ ਮੂੰਹ ਆ ਗਈ।
ਮਗਰ ਕੱਟੀ ਬੜੀ ਚੰਗੀ ਭਾਜੀ,
ਬਹਿ ਜਾਓ ਪੁੱਤ, ਤੁਸੀਂ ਬਹਿ ਜਾਓ।
ਤੇ ਛੇਤੀ ਮਲ ਕਾਫੀ ਬਹੁਤ ਚੰਗਾ ਜੇ। ਕੱਦ ਫਿਰ ਕਰੂ ਥੋੜਾ ਜਿਹਾ ਮੈਂ ਸੋਹਣਾ
ਕੱਦ ਕਰੂਗੀ।
ਕੱਦ ਕਰ ਜੂਗੀ ਝੋਟੀ, ਬਹੁਤ ਸੋਹਣਾ ਕੱਦ ਉਦਾਂ ਵੀ।
ਨਹੀਂ, ਕੱਦ ਤਗੜਾ ਵਾ ਜੇ ਕਰੂ ਫਿਰ
ਨਹੀਂ ਉਦਾਂ ਵਾ।
ਹਾਂਜੀ, 6 ਦੰਦ।
6 ਦੰਦ ਆ ਤੇ।
ਹਾਂ,
ਅਜੇ ਹੋਰ ਕਰ ਜੂ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, 6 ਦੰਦ ਆ ਤੇ ਕੱਦ ਕੁੱਦ ਬਹੁਤ ਹੀ ਤਗੜਾ। ਬਾਕੀ ਹੋਰ ਵੀ।
ਬਾਕੀ ਜੱਗੇ ਭਾਜੀ ਪਰਖ ਵਾਲੇ ਬੰਦੇ ਨੇ ਲੈ ਲੈਣੀ ਉਸੇ ਵੇਲੇ,
ਖਾਸ ਕੋਕਾ ਕੰਨ ਪਿਆ, ਖਾਸ
ਬਿਲਕੁਲ ਬਿਲਕੁਲ ਜੀ। ਆਹ ਬੰਦ ਕਰ ਦਿਓ, ਆਹ
ਬੰਦ
ਹਰਿਆਣੇ ਦੀ ਆ,
ਪੱਕੇ ਬੰਦ ਕਰ ਦਿਓ ਭਾਜੀ,
ਕਰ ਦੇ ਪੁੱਤ ਪੱਖੇ।
ਇਹਦੀ ਆਵਾਜ਼ ਨਹੀਂ ਮੁੜ ਕੇ ਸਾਫ਼ ਆਉਂਦੀ ਇਹਦੇ ਨਾਲ।
ਵਿੱਚ ਆਵਾਜ਼ ਜੀ ਆਉਂਦੀ ਫਿਰ।
ਹਾਂਜੀ
ਖਾਸ ਹਰਿਆਣੇ ਦੀ ਕੋਕਾ ਕੰਨ 'ਚ ਪਿਆ ਝੋਟੀ ਦੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਲਾਈਵ ਵੀ ਆਪਾਂ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ ਚਵਾ ਤੇ ਪਸਮਾ, ਤੇ ਬਾਕੀ ਤੁਸੀਂ
ਪਸਮੀ ਪਈ
ਮਾੜੇ ਮਾੜੇ ਮੈਂ ਜਿੰਨੀ ਤੇ ਗਾੜੀ ਇਹਦੀ 3 3.25 ਕਿਲੋ ਦੀ ਗਾੜੀ ਆ ਝੋਟੀ ਦੀ ਖਾਸ।
ਸਾਰੇ ਵੀਰ ਭਰਾ ਸਿਆਣੇ ਜੇ। ਅੱਛਾ ਜੀ। ਲਓ ਬਾਈ ਜੀ, 3.25 ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ।
ਹਾਂਜੀ, ਇਹ ਨਹੀਂ ਵੀ ਇਹ ਆਖ ਦੇਣਾ ਆ, ਇੱਥੇ ਚਵਾਈ ਕਰਕੇ ਦਾਂਗੇ
ਹਾਂਜੀ ਹਾਂਜੀ,
ਵੀਰ ਜੀ,
ਗਾੜੀ।
ਠੀਕ ਹੈ।
ਭਾਵੇਂ ਕੋਈ ਤਿੰਨ ਟਾਈਮ ਵੀ ਚੋ ਕੇ ਵੀਰ ਦੇ ਘਰ ਲੈ ਜੇ, ਕੋਈ ਕਮੀ ਵਾਲੀ ਗੱਲ ਨਹੀਂ
ਅੱਛਾ ਜੀ,
ਹਾਂਜੀ,
ਹੈਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਗੀਚੇ ਭਾਈ ਵੱਲੋਂ ਖੁੱਲੀ ਛੋੜ ਆ ਵੀ ਤਿੰਨ ਟਾਈਮ ਵੀ ਕੋਈ ਭਾਈ ਚੋ ਕੇ ਆਪਣੀ ਖੜ ਸਕਦਾ ਵਾ, ਤੇ ਦੁੱਧ ਜਿੰਨਾ ਕਿਹਾ ਓਨਾ ਹੀ ਬਿਲਕੁਲ ਤਿਆਰ ਆ।
ਹਾਂਜੀ ਮਨਾ ਚਲਾ ਦੁੱਧ ਵੱਲੋਂ ਨਹੀਂ ਭਾਜੀ ਕੋਈ ਗੱਲ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹੁਣ ਧਾਰਾਂ ਦੀਆਂ ਮਰਾ ਕੇ ਤੇ ਪਸਮਾ ਵੀ ਦਿਖਾਉਂਦੇ ਆ। ਇੱਕ ਮਾੜਾ ਜਿਹਾ ਸਾਈਡ ਤੇ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਪਸਮਾ ਚੈੱਕ ਕਰ ਸਕਦੇ ਜਾਣਾ, ਕਿੱਲਾ ਕੜਵਾ ਥਣ ਕੱਢਿਆ ਵਾ। ਤੇ ਠੀਕ ਹੈ ਬਾਈ ਜੀ, ਕਰੋ ਜੀ। ਤੇ ਹੈ ਵੀ ਠੰਡੀ ਧੀਰੀ ਜੇ, ਲਾਗੇ ਪੂਰੀਆਂ ਰੌਣਕਾਂ ਲੱਗੀਆਂ, ਕੋਈ ਡਰ ਦਾ ਖੌਫ ਨਹੀਂ ਹੈਗਾ। ਤੇ ਆਹ ਵਾਲੀ ਚਵਾਈ ਅਗਲੇ ਥਣਾਂ ਦੀ ਜੇ, ਬਿਲਕੁਲ ਗੋਲ ਧਾਰ ਆ, ਪੋਲੀ ਚਵਾਈ ਹੈ। ਠੀਕ ਹੈ ਵੀਰ ਜੀ, ਮਗਰਲੇ ਥਣਾਂ ਦੀ ਕਰਾ ਦਿਓ ਚੈੱਕ। ਲਓ ਜੀ, ਆਹ ਵਾਲੇ ਮਗਰਲੇ ਥਣਾਂ ਦੀ ਚਵਾਈ ਜਿਹੜੀ, ਇਹ ਵੀ ਬਿਲਕੁਲ ਸਾਫ਼ ਆ, ਐਨ ਗੋਲ ਧਾਰ ਬਿਲਕੁਲ।
ਠੀਕ ਹੈ ਵੀਰ ਜੀ, ਠੀਕ ਹੈ, ਓਕੇ ਓਕੇ।
ਓਕੇ ਜੀ।
ਤੋਰ ਲਓ ਮਾੜੀ ਜੀ ਖੋਲ ਕੇ ਫੇਰ ਇੱਕ ਵਾਰ।
ਲੈ ਮੈਂ ਤੋਰ।
ਲਓ ਬਾਈ ਜੀ, ਫੇਰ ਇੱਕ ਵਾਰ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ। ਬਹੁਤ ਹੀ ਜ਼ਿਆਦਾ ਖੂਬਸੂਰਤ ਝੋਟੀ ਆ ਗਈ ਆ ਤੇ ਸਪੈਸ਼ਲ ਹਿਸਾਬ ਨਾਲ ਥਣ ਲੱਗਾ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਵਾ, ਦੁੱਧ ਵਾਲੀ ਝੋਟੀ ਆ। ਲਓ ਬਾਈ, ਅਗਲੀ ਸਾਈਡ ਤੋਂ ਤੁਸੀਂ ਕਰ ਸਕਦੇ ਜੀ ਚੈੱਕ, ਪਾ ਕਮਾਲ ਹੀ ਲੱਗਾ ਹਵਾਨਾ। ਕਰੋ ਜੀ ਚੈੱਕ।
ਬਾਕੀ ਉਦਾਂ ਵੀ ਠੰਡੀ ਸੀ।
ਬਹਿ ਜਾਓ ਇੱਥੇ, ਬਹਿ ਜਾਓ ਇੱਥੇ, ਭਾਵੇਂ ਬਹਿ ਜਾਓ,
ਅੱਛਾ ਜੀ,
ਆ ਵੇਖੋ ਭਾਜੀ,
ਜਿੱਥੇ ਮਰਜ਼ੀ ਬਹਿ ਜਾਓ, ਛੱਡ ਕੇ।
ਲਓ ਬਾਈ ਜੀ, ਜਿੱਥੇ ਮਰਜ਼ੀ ਖਿਲਾਰ ਕੇ ਚੋਆਈ ਕਰ ਸਕਦੇ ਤੁਸੀਂ, ਇੰਨੀ ਠੰਡੀ ਧੀਰੀ ਝੋਟੀ ਆ।
ਆ ਵੇਖੋ।
ਕੋਈ ਨੀ, ਕੋਈ ਨੀ, ਜਾਣ
ਲਓ ਜੀ, ਜਾਓ ਆਪਣੇ ਕਿੱਲੇ ਦੇ ਹੀ ਕਰਮਾਂ ਵਾਲੀ।
ਹਾਂਜੀ,
ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਪਸਮ ਕੇ ਥਣ ਐਨ ਕਿੱਲੇ ਗੜਵਾ ਹੀ ਹੋ ਜਾਂਦਾ ਵਾ।
ਬੰਦ ਹੋ।
ਫੜਾ ਦੇ ਪੁੱਤ।
ਜੇ ਕੋਈ ਵੀਰ ਭਰਾ ਕਾਫ ਦੀ ਚੰਗੀ ਸੇਵਾ ਕਰੂ ਤੇ ਇਹ ਵੀ ਕਿਸੇ ਦਿਨ ਨੂੰ ਚੰਗੀ ਝੋਟੀ ਤਿਆਰ ਹੋ ਜਾਣਾ। ਤੇ ਲਾਗੇ ਤੋਂ ਫਿਰ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਨਾਲਾਂ ਨੂਲਾਂ ਤੇ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਜੇ ਇਹਦੇ ਭਾਈ ਮੁੱਲ ਦੀ ਗੱਲ ਕਰੀਏ,
ਆ ਜਾ ਮੰਨੇ ਵੀਰ ਇੱਥੇ।
ਆ ਜਾਓ, ਆ ਜਾਓ।
ਮੁੱਲ ਵੇਖ ਲਓ ਭਾਈ ਜੋ ਜਾਇਜ਼ ਆ।
ਆਜੋ ਅੱਗੇ ਆਜੋ। ਅੱਛਾ ਜੀ,
ਇਹ ਵੀਡੀਓ ਤਾਂ ਪਾਉਣ ਲੱਗੇ ਆ ਵੀ ਬਸ ਥੋੜਾ ਨਾ ਕਰਨ ਵਾਸਤੇ ਵੀ ਆਪਣਾ ਪਸ਼ੂ ਮੈਂ ਚੰਗੇ ਲਿਆਉਣਾ, ਇਹ ਗਾਹਕ ਹੀ ਲਾਉਣਾ ਹੈ ਆਪਾਂ,
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਬਿਲਕੁਲ ਪਹਿਲੀ ਵਾਰੀ।
ਕੋਈ ਕਮਾਈ ਨਹੀਂ ਕਰਨੀ ਜ਼ਿਆਦਾ ਇੰਨੀ।
ਠੀਕ ਹੈ, ਠੀਕ ਹੈ ਜੀ।
ਠੀਕ ਆ ਜੀ।
ਤੇ ਬਿਲਕੁਲ ਚਲੋ ਆਂਦੇ ਵੀ ਸਿਆਣੇ ਵੀ ਆਂਡਾ ਖਾ ਲੈਣਾ ਚਾਹੀਦਾ, ਕੁੱਕੜੀ ਨਹੀਂ ਖਾਣੀ
ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਬਸ
ਚਾਹੀਦੀ ਹਨਾ, ਫੇਰ ਵੀ
ਭਾਜੀ।
ਚੱਕਰ ਇਹ ਆ, ਇਹ ਵੀ ਆਪਾਂ ਹੁਣ ਵੀਡੀਓ ਪਾਉਣ ਲੱਗੇ, ਸਾਨੂੰ ਇਹ ਵੀ ਚੱਲ ਸਾਡੀਆਂ ਵੀਡੀਓ ਚੱਲਣ,
ਗਾਂਹ ਦੇ ਦੂਗੀ ਆਂਡਾ।
ਹਾਂ, ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਠੀਕ ਹੈ ਜੀ।
ਕਮਾਈ ਦੇ ਚੱਕਰ ਕੋਈ ਨਹੀਂ ਸਾਨੂੰ। ਤੇ ਮੁੱਲ ਭਾਜੀ ਇਹਦਾ ਕਰਦੇ ਜੇ 1.65।
1.65।
ਹਾਂਜੀ,
ਨਹੀਂ ਜਾਇਜ਼ ਕਰੀਏ, ਪਹਿਲੀ ਵੀਡੀਓ ਆਪਾਂ ਜਾਇਜ਼ ਹੀ ਜਾਂਦੀ ਹੈ।
ਮੈਂ ਜਾਇਜ਼ ਕਰਾਂਗੇ। ਕੱਟੀ ਕੁ ਭਰ ਦੁੱਧ ਜਿਹੜਾ ਹੋਣੇ ਆ ਨਾ, ਜਿਹੜਾ ਲੀਟਰ ਵਾਲਾ, ਉਹ 15 ਪਲੱਸ ਚੋਗੇ ਖੜੋ ਇੱਥੇ ਕੰਡਾ ਘਰੋਂ ਲੈ ਗਏ ਉਹ।
ਅੱਛਾ ਜੀ,
ਇਹ ਨਹੀਂ ਮੈਂ ਕਹਿੰਦਾ ਵੀ ਕੋਈ ਚੱਕਰ ਨਹੀਂ ਹੈ।
ਹਾਂਜੀ ਹਾਂਜੀ।
ਠੀਕ ਆ, ਰੈਡੀ ਜਿਹੜਾ ਐਂਡ ਜਮਾਂ ਜਿਹੜੀ ਦੇਣੀ 1.60 ਦੀ ਝੋਟੀ ਦੇ ਦਾਂਗੇ।
ਤੇ ਜਿਹੜਾ ਰੈਡੀ ਬਿਲਕੁਲ ਉਹੀ ਦੱਸਿਆ ਆਪਾਂ। ਠੀਕ ਹੈ, ਠੀਕ ਹੈ ਜੀ। ਨਹੀਂ ਭਾਜੀ, ਬਗੀਚਾ ਭਾਜੀ ਕਰੀਏ ਜਾਇਜ਼
ਹਾਂਜੀ ਵੀਰ ਜੀ, ਆਪਾਂ ਇੱਕੋ ਗੱਲ ਕਰ ਦਈਏ ਮੰਨੇ ਵੀਰ, ਕੋਈ ਨਹੀਂ,
ਉਹੀ ਆਪਣੇ ਵਾਲੀ ਕਰੀਏ,
ਵੇਖ ਲਓ ਜੀ ਭਾਜੀ, ਵੇਖ ਲਓ,
ਠੀਕ ਹੈ ਨਾ?
200 ਰੁਪਏ ਛੋੜ ਵਾਲੀ,
ਤੇ ਉਹ ਕਹਿੰਦੇ ਹਾਂਜੀ, ਇਹ 200 ਰੁਪਏ ਛੋਟ ਆਈ ਭਾਈ, 1.5 ਲੱਖ ਦੀ ਝੋਟੀ ਦੇ ਦਾਂਗੇ ਤੇ ਰੁਪਈਆ 200 ਛੋਟ ਹੋ ਜਾਏਗੀ, ਠੀਕ ਆ?
1.50 ਦੀ। ਠੀਕ ਹੈ ਜੀ।
ਹਾਂਜੀ, ਕੋਈ ਨਹੀਂ
ਵੇਖ ਲਓ ਭਾਜੀ,
ਲਓ ਜੀ, ਬਿਲਕੁਲ ਹੀ ਵੀਰ ਬਗੀਚੇ ਨੇ ਰੇਟ ਥੱਲੇ ਸੁੱਟਤਾ ਵਾ ਤੇ ਯਾਦ ਕਰੋ, ਨਹੀਂ ਚੰਗੀ ਆ ਚੰਗੀ, ਇਹ ਸ਼ਿੰਗਾਰ ਆ ਘਰ ਦਾ।
ਮੰਨੇ ਵੀਰ। ਬਾਕੀ ਇੱਕ ਗੱਲ ਹੈਗੀ ਆ, ਜਿਹੜਾ ਕੋਈ ਵੀਰ ਭਰਾ ਝੋਟੀ ਲੈ ਜੂ, ਯਾਦ ਕਰੋ ਮੰਨੇ ਵੀਰ ਨੂੰ ਵੀ ਵਾਕਿਆ ਝੋਟੀ ਦਿੱਤੀ ਹੈ।
ਸ਼ਿੰਗਾਰ ਹੈ, ਪਿਓਰ ਜੈਡ ਬਲੈਕ ਆ।
ਸ਼ਿੰਗਾਰ ਆ ਘਰ ਦਾ ਬਿਲਕੁਲ।
ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਹੀ ਚੰਗੇ ਆ ਗਈ ਆ ਕਾਰਡ ਦੀ ਤੇ ਕੋਈ ਸ਼ੱਕ ਨਹੀਂ ਆ।
ਬਾਕੀ ਵਜਨ ਵੇਖੋ ਝੋਟੀ ਦਾ ਕਿੰਨਾ ਹੈ, ਕੱਦ ਵੀ ਬਹੁਤ ਆ, ਸਾਫ ਬਹੁਤ ਆ।
ਤੇ ਇਹ ਕਰੋ ਜੀ ਫੇਰ ਚੈੱਕ ਤੁਸੀਂ, ਚੱਡਾ ਚੁੱਡਾ ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ, ਡੇਢ ਦੀ ਭਾਜੀ।
ਡੇਢ ਦੀ ਭਾਜੀ ਹਰਾ। ਲਓ ਜੀ
ਡੇਢ ਦੀ ਭਾਜੀ, ਜੇ 200 ਰੁਪਇਆ ਛੋੜ ਕੇ ਆਇਆ ਤਾਂ 200 ਵਾਲਾ ਹੀ ਫੋਨ ਕਰੇ ਮੇਰਾ ਵੀਰ, ਕੋਈ ਵੱਧ ਘੱਟ ਵਾਲਾ ਫੋਨ ਨਾ ਕਰੇ।
ਭਾਜੀ, ਛੋੜ ਤੁਸੀਂ ਥੋੜੀ ਵਧਾਓ ਫਿਰ ਬਗੀਚੇ ਭਾਜੀ, ਛੋੜ ਵਧਾਈਏ ਥੋੜੀ ਜਿਹੀ,
ਨਹੀਂ ਨਹੀਂ, ਕੋਈ ਗੱਲ। ਹਾਂਜੀ, ਛੋਟ 500 ਕਰ ਦਾਂਗੇ।
ਨਹੀਂ ਭਾਈ,
500 ਕਰੀਏ ਨਾ।
ਮੈਂ ਜਦੋਂ ਵੀਰ ਕੋ ਕਿਸੇ ਨੇ ਪਸ਼ੂ ਲੈਣਾ ਨਾ, ਮੇਰੇ ਨਾਲ ਗੱਲ ਕਰ ਲੇ, ਛੋਟ ਮੈਂ ਆਪੇ ਕਰ ਦੂੰਗਾ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਚਲੋ ਮੌਕੇ ਤੇ ਫਿਰ ਮਾਨਤਾਨ ਕਰਨਾ ਆਪਾਂ।
ਚਲੋ ਠੀਕ ਹੈ।
ਨਹੀਂ ਨਹੀਂ ਭਰਾ ਆਪਣਾ ਇਹ ਬਹੁਤ ਹੀਰਾ ਬੰਦਾ।
ਲਓ ਜੀ, ਮੌਕੇ ਤੇ ਬਗੀਚਾ ਭਾਜੀ ਕਹਿੰਦਾ ਵੀ ਮੈਨੂੰ ਫੋਨ ਲਾ ਲਿਓ, ਮੌਕੇ ਤੇ ਹੋਰ ਵੀ ਮਾਨਤਾਨ ਕਰਾਵਾਂਗੇ ਆਪਾਂ ਜ਼ਰੂਰ।
ਹਾਂਜੀ ਹਾਂਜੀ, ਨਹੀਂ ਬਾਕੀ ਝੋਟੀ 'ਚ ਨਹੀਂ ਕੋਈ ਕਮੀ।
ਚਲੋ ਇਹਨੇ ਦੁੱਧ ਵਾਲੀ ਝੋਟੀ ਬਾਹਰ ਨਹੀਂ ਮਿਲਦੀ।
ਨਹੀਂ ਮਿਲਦੀ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਜੱਗੇ ਭਾਜੀ 13 13 14 14 ਕਿਲੋ ਵਾਲੀਆਂ ਪੌਣੇ 2-2 ਲੱਖ ਦੀਆਂ ਡਈਆਂ ਵੇਖਣਾ।
ਵਿਕਣ ਦੀਆਂ, ਵਿਕਣ ਦੀਆਂ। ਠੀਕ ਹੈ।
ਆਓ ਵੇਖੋ ਭਾਜੀ, ਹੀਰਾ ਹੀ ਜੇ, ਪਿਓਰ ਨੀਲੀ ਰਾਵੀ।
ਲਓ ਭਾਈ, ਨੀਲੀ ਰਾਵੀ, ਨੀਲੀ ਰਾਵੀ ਦੇ ਦਰਸ਼ਨ ਕਰੋ।
ਹਾਂਜੀ
ਇਹ ਭਾਜੀ ਕਿੰਨਵਾਂ ਸੂਆ ਸੂਈ ਆ ਕਿ ਗੱਭਣਿਆ?
ਇਹ ਵੀ ਭਾਜੀ ਸੂਈ ਜੋ
ਸਹੀ।
ਅੱਛਾ ਜੀ,
ਇੱਕੋ ਲੀਟਰ ਮਾਰਵਾ ਜਿਹੜਾ ਹੈਗਾ ਜੋ 16 ਲੀਟਰ ਝੋਟੀ ਕੋ
16 ਲੀਟਰ।
ਹਾਂਜੀ,
ਠੀਕ ਹੈ, ਠੀਕ।
100% ਹੀ ਲੀਲੀ ਆ,
100 ਪਿਓਰ ਨੀਲੀ ਰਾਵੀ ਆ, ਪਾਕਿਸਤਾਨੀ।
ਲਓ ਬਾਈ ਜੀ, ਪਿਓਰ ਨੀਲੀ ਰਾਵੀ ਜੀ।
ਪਿਓਰ ਲੀਲੀ ਰਾਵੀ।
ਅੱਛਾ ਜੀ,
ਹਾਂਜੀ,
ਗਾੜ ਇਹਦੀ ਵੀ 2.5 ਤੋਂ 3 ਤੱਕ ਆ ਗਈ ਜੋ।
ਅੱਛਾ ਜੀ। ਲਓ
ਹਾਂਜੀ,
ਬਾਕੀ ਵਜਨ ਭਾਜੀ ਬੜਾ ਝੋਟੀ ਦਾ।
ਬਈ, 2.5 ਤੋਂ 3 ਲੀਟਰ ਇਹਦੀ ਵੀ ਗਾੜ ਗਾੜ ਪਿਓਰ ਨੀਲੀ ਰਾਵੀ ਆ ਗਈ ਆ।
ਹਾਂਜੀ,
ਤੇ ਇਹ ਬਾਈ ਖੋਲੋ, ਹਾਂ ਖੋਲ ਕੇ ਵਿਖਾਈਏ।
ਵਿਖਾ ਮਨੇ ਵੀ।
ਇਹਦੇ ਪਿੱਛੇ ਜਵਾਕ ਭਾਜੀ?
ਇਹਦੇ ਮਗਰ ਹੈਗਾ ਜੇ ਕੱਟਾ।
ਕੱਟਾ ਜੀ, ਇਹਨੂੰ 6-7 ਦਿਨ ਹੋਏ ਜੀ ਸੂਈ ਨੂੰ।
ਲਓ, ਅੱਛਾ ਜੀ। ਲਓ ਵੀ, 6 ਤੋਂ 7 ਦਿਨ ਸੂਈ ਨੂੰ ਹੋ ਗਏ ਆ।
ਦੰਦਾ ਜੇ ਵੀ।
ਇਹ 6 ਦੰਦ ਜੋ।
ਲਓ ਜੀ, ਇਹ ਵੀ 6 ਦੰਦ ਆ ਗਈ ਜਿਹਦੇ ਸਿੰਗਲ ਹੱਡੀ ਦੇ, ਚੱਡਾ ਚੁੱਡਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਹੁਣ ਘੁਮਾ।
ਤੇ ਇਹਦੇ ਕੋਲ ਇਸ ਤਰ੍ਹਾਂ ਜਿਹੜਾ ਮੌਕੇ ਦੇ 16 ਲੀਟਰ ਦੁੱਧ ਆ। ਬਈ ਬੌਲਾ ਬੰਦਿਆ ਕਿ ਦੁੱਧ ਆ ਗਿਆ
ਇਹ ਨਹੀਂ, ਦੁੱਧ ਚੱਲ ਪਿਆ ਜੋ, ਅੱਜ ਇਹਨੂੰ 9ਵਾਂ ਦਿਨ ਹੋ ਗਿਆ ਸੂਈ ਨੂੰ।
ਨਵਾਂ? ਅੱਛਾ, ਠੀਕ ਹੈ, ਠੀਕ ਹੈ ਜੀ।
ਹੁਣ ਦੁੱਧ ਜੀ
ਲਓ ਜੀ, ਦੁੱਧ ਤੇ ਆ ਗਈ ਆ ਬਿਲਕੁਲ। ਬਾਕੀ ਇਹ ਕਿੰਨੇ ਦੁੱਧ ਵਾਲੀ ਆ?
ਇਹ ਦੁੱਧ ਸਾਰਾ ਦਊਗੀ 18 ਕਿਲੋ ਝੋਟੀ।
ਅੱਛਾ ਜੀ,
ਹਾਂਜੀ, 100% ਹੀ ਲੀਲੀ ਆ।
ਠੀਕ ਹੈ, ਠੀਕ ਹੈ। ਨਹੀਂ ਪਿਓਰ ਹੈ, ਕੋਈ ਸ਼ੱਕ ਨਹੀਂ ਹੈ।
ਹਾਂਜੀ,
ਬਰੀਕੀਆਂ ਬੜੀਆਂ ਭਾਈ ਝੋਟੀ ਦੀਆਂ।
ਠੀਕ ਹੈ, ਠੀਕ ਹੈ ਜੀ।
ਫੜ ਪੂਛ ਫੜੋ ਮਾੜੀ ਜੀ।
ਆ ਲਓ ਜੀ, ਵੇਖੋ ਭਾਜੀ,
ਲਓ ਜੀ, ਕਰੋ ਚੈੱਕ ਤੁਸੀਂ ਥਣ ਚੱਡਾ ਬਹੁਤ ਹੀ ਇਹਨੂੰ ਵੀ ਚੰਗਾ ਲੱਗਾ ਵਾ, ਐ ਨੋਕ ਵਾਲਾ ਥਣ ਆ। ਤੇ ਇਸ ਤਰ੍ਹਾਂ ਜਿਹੜਾ ਮੌਕੇ ਤੇ 16 ਲੀਟਰ ਦੁੱਧ ਤਿਆਰ ਹੈ।
ਇਹਨੂੰ ਬੱਚਾ ਲਾ ਕੇ ਵਿਖਾ ਦਈਏ।
ਹਾਂਜੀ, ਜ਼ਰੂਰ ਲਾ ਲਓ।
ਆ ਪੁੱਤ ਛੱਡ।
ਲਓ ਬਾਈ ਜੀ, ਚੱਡੇ ਦੇ ਵੀ ਨਿਸ਼ਾਨੀਆਂ ਆ ਗਈਆਂ ਤੇ ਪਿੱਛੇ ਕਾਫ ਜਿਹੜਾ ਜੈਡ ਬਲੈਕ ਆ ਗਿਆ।
ਕੱਟਾ ਵੇਖੋ ਭਾਜੀ ਕਿੱਡਾ ਸ਼ਾਨਦਾਰ ਹੈ। ਹਾਂਜੀ ਹਾਂਜੀ, ਟੀਕਾ ਕਿਸੇ ਨੇ ਮੋਹਰਾ ਦਾ ਭਰਾ ਛੱਡਿਆ ਹੈ।
ਇਹ ਵੀ ਸੀ, ਹਾਂ ਸੀਮਨ ਦੇ ਹਿਸਾਬ ਨਾਲ।
ਠੀਕ ਹੈ। ਇਹ ਮੋਹਰਾ ਦਾ ਭਰਾ ਹੈ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਇਹਦਾ ਵੀ ਝੋਟੀ ਦਾ ਚੰਗਾ। ਤੇ ਦੂਜਾ ਸੂਆ ਸੂਈ ਭਾਜੀ ਇਹ?
ਹਾਂਜੀ, ਦੂਜਾ ਜੋ 6
ਦੂਜਾ
ਇਹ ਵੀ ਦੂਜਾ ਸੂਆ, 6 ਦੰਦ ਆ ਗਏ ਤੇ ਅੱਖਾਂ ਵੀ ਤੁਸੀਂ ਮਣਕੀ ਅੱਖ ਵਾਲੀ।
ਦੰਦ ਮੂੰਹੋਂ
ਇਹ ਝੋਟੀ ਨੇ ਮੈਲਾ ਮੂਲਾ ਭਾਜੀ ਮਾਰਨਾ, ਵਧੂਗੀ 2 ਕਿਲੋ।
ਠੀਕ ਆ, ਕੱਟ ਟੇਢਾ ਭਾਜੀ ਜਾਣ ਦੇਣਾ।
ਹਾਂ, ਟੇਢਾ ਕੱਟ
ਟੇਢਾ।
ਟੇਢਾ ਜਿਹਾ
ਹੈ ਕਿ
ਠੀਕ ਹੈ, ਠੀਕ ਹੈ। ਲਓ ਭਾਜੀ, ਟੇਢਾ ਕੱਟ ਤੇ ਮਣਕੀ ਅੱਖ ਵੀਰ ਸ਼ੇਰੇ ਦਾ।
ਭਾਜੀ 100 ਚੋਂ 100% ਹੀ ਨੀਲੀ ਆ ਗਏ।
ਹਾਂਜੀ,
ਨੀਲੀ ਦਾ ਵੀ ਆ 100% ਹੀ, ਉਹ ਬਹਾਨੇ ਤੇ ਵੀ ਡੱਬ ਸਾਰਾ ਪਿਓਰ।
ਠੀਕ ਹੈ, ਠੀਕ ਹੈ। ਬਹਾਨੇ ਦੇ ਨਿਸ਼ਾਨੀ ਆ ਗਿਆ, ਚੌਵੇਂ ਪੈਰ ਧੋਤੇ, ਕੋਈ ਸ਼ੱਕ ਨਹੀਂ ਆ।
ਹਾਂਜੀ ਹਾਂਜੀ,
ਲਓ ਬਾਈ, ਇਹਦੀਆਂ ਵੀ ਧਾਰਾਂ ਆਪਾਂ ਬਗੀਚੇ ਭਾਜੀ ਕਮਰਾ ਕੇ ਤੁਹਾਨੂੰ ਦਿਖਾਉਂਦੇ ਆ। ਚਲੋ ਥੋੜਾ ਸਾਂਝੀ ਕਿੱਦਾਂ ਕਰਨਾ।
ਕਿੱਦਾਂ ਫਿਰ?
ਨਾ ਪੁੱਤ, ਥੋੜਾ ਪਾਣੀ ਗਲਾਸ ਚ ਪਾ ਮੰਨੇ ਦੇ ਥਣ ਧੋ ਦੇ ਮੇਰਾ ਪੁੱਤ ਲਿਆ।
ਲਿਆ ਥਣਾ ਮਾਰੇ ਪੁੱਤ
ਮੈਂ ਮਾਨਾ ਇੰਨਾ ਮਾਰ ਲਾ
ਲਓ ਜੀ,
ਬੰਦ।
ਬੰਦ।
ਪਿੰਡੇ ਤੇ ਵੀ ਜਿਹੜੀਆਂ ਨਾੜਾਂ ਨੂੜਾਂ ਇਹਦੇ ਆ ਗਈਆਂ, ਪਤਲੇ ਚੰਮ ਵਾਲੀ ਆ ਤੇ 18 ਲੀਟਰ ਵਾਲੀ ਝੋਟੀ ਆ। ਇਸ ਤਰ੍ਹਾਂ ਜਿਹੜਾ ਮੌਕੇ ਤੇ 16 ਲੀਟਰ ਬਿਲਕੁਲ ਤਿਆਰ ਆ।
ਭਾਜੀ ਵਿੱਥ ਵੇਖੋ ਥਣਾ ਇਹ।
ਬਹੁਤ ਹੀ ਗੈਪ ਤੇ ਚੰਗਾ ਥਣ ਲੱਗਾ ਵਾ।
ਆ ਜਾਓ ਬਗੀਚੇ ਭਾਜੀ।
ਕੋਈ ਨਹੀਂ ਭਾਜੀ, ਮੰਨਾ ਵੀਰ ਮੈਂ ਮਾਰਦਾ ਤਾਂ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜੇ। ਇਹਦੀ ਵੀ 2.5 ਤੋਂ 3 ਲੀਟਰ ਗਾੜ ਹੀ ਗਾੜ ਆ ਤੇ ਬਹੁਤ ਹੀ ਚੰਗੀ ਚਵਾਈ ਐ। ਇਹ ਵੀ ਪੋਲੀ ਆ, ਚੈੱਕ ਕਰ ਸਕਦੇ ਤੁਸੀਂ, ਬਹੁਤ ਧਾਰ ਆ। ਠੀਕ ਹੈ ਬਾਈ ਜੀ, ਠੀਕ ਹੈ। ਆਹ ਵਾਲੀ ਬਾਈ ਚੈੱਕ ਕਰ ਸਕਦੇ ਤੁਸੀਂ ਮਗਰਲੇ ਥਣਾਂ ਦੀ ਚਵਾਈ। ਐਨ ਕੱਲਾ ਕੱਲਾ ਥਣ ਤੇ ਥਣ ਵੀ ਨੋਕ ਵਾਲਾ ਲੱਗਾ ਵਾ।
ਚਵਾਈ ਭਾਈ ਬਹੁਤ ਜ਼ਿਆਦੀ।
ਚਵਾਈ ਬਹੁਤ ਚੰਗੀ ਭਾਈ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਪੋਲੀ ਆ ਧਾਰ ਇਹਦੀ ਵੀ। ਠੀਕ ਹੈ ਬਾਈ ਜੀ। ਤੋਰ ਲਓ ਬਗੀਚੇ ਭਾਜੀ ਇੱਕ ਰਨ ਵੀ।
ਫੇਰ ਤੋਰ ਦਈਏ।
ਆਹ ਚੈੱਕ ਕਰਾ ਲਈਏ ਜਾਂ ਪਸਮੀ ਆ। ਲਓ ਜੀ, ਇਹ ਵੀ ਤੁਹਾਨੂੰ ਆਪਾਂ ਥਣ ਥੁਣ ਚੈੱਕ ਕਰਾਉਂਦੇ ਆ, ਪਸਮਾ ਕੇ ਹੁਣ ਤੋਰਨ ਲੱਗੇ ਆ।
ਚਲੋ ਵਿੱਚ ਗੰਢ ਆਈ ਸੀ ਥੋੜੇ।
ਖੋਲ ਕੱਟਾ ਖੋਲ। ਨਹੀਂ, ਆ ਕੱਢ ਲਾ।
ਆਹ ਫੜ ਲਓ ਤੁਸੀਂ ਜਵਾਕ, ਤੁਸੀਂ ਫੜ ਲਓ।
ਚਲ ਖੋਲ ਲਾ, ਚੱਲ ਤੂੰ ਖੋਲ ਲਾ, ਕੋਈ ਨਹੀਂ।
ਲਓ ਬਾਈ ਜੀ, ਕਰੋ ਚੈੱਕ, ਫੇਰ ਇੱਕ ਵਾਰ ਕਰਾਉਂਦੇ ਆਪਾਂ ਤੁਹਾਨੂੰ ਦਰਸ਼ਨ ਨੀਲੀ ਰਾਵੀ ਦੇ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਤੇ ਇਹਦੇ ਵੀ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਕਾਫੀ ਆ ਤੇ ਉਹ ਵੀ ਹੁਣ ਆਪਾਂ ਦਿਖਾਉਂਦੇ ਆ ਲਾਗੇ ਤੋਂ। ਤੇ 18 ਲੀਟਰ ਵਾਲੀ ਝੋਟੀ ਆ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਅਗਲੇ ਥਣਾਂ ਦਾ ਤੇ ਗੈਪ ਗਿੱਠੋਂ ਬਾਹਰ ਜਾਣ ਦਿਆ ਵਾ ਤੇ ਮਗਰਲੇ ਥਣ ਦਾ ਗਿੱਠ ਦਾ ਗੈਪ ਜ਼ਰੂਰ ਹੈਗਾ ਵਾ।
ਅੱਜ
ਰੋਕਿਓ ਮਾੜਾ ਜਿਹਾ ਇੱਥੋਂ ਥਣ, ਚਲੋ ਉੱਥੇ ਦਿਖਾ ਲਾਂਗੇ, ਉੱਥੇ ਦਿਖਾ ਲਾਂਗੇ, ਜਾਣ ਦੋ। ਲਓ ਬਾਈ ਜੀ, ਪੂਰੀਆਂ ਬਰੀਕੀਆਂ ਦੇ ਵਿੱਚ ਚੱਡੇ ਤੱਕ ਨਿਸ਼ਾਨੀਆਂ ਆ ਗਈਆਂ ਕਰਮ ਵਾਲੀ ਦੇ। ਤੇ ਬਾਈ ਪਸ਼ੂ ਲਿਆਉਂਦਾ ਚੰਗੇ ਤੋਂ ਚੰਗਾ। ਆਹ ਫੜ ਲਿਓ ਪੂਛ ਮਾੜੀ ਜੀ ਭਾਜੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਜੇ ਤੇ ਥਣ ਗੁੱਲ ਵੀ ਬਹੁਤ ਹੀ ਚੰਗਾ ਲੱਗਾ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੇਖ ਲਓ ਭਾਈ ਆ, ਤੁਸੀਂ ਸਿਆਣੇ ਹੀ ਹੋ।
ਹਾਂਜੀ।
ਹੋਰ ਬਗੀਚਾ ਭਾਜੀ ਵੀ ਆ।
ਨਹੀਂ, ਬਗੀਚੇ ਭਾਜੀ ਕੋਲ ਤਾਂ ਆਪਾਂ ਛੋਟਾਂ ਕਰਾਉਣੀਆਂ।
ਹਾਂਜੀ ਹਾਂਜੀ।
ਤੇ ਚਲੋ ਜੋ ਜਾਇਜ਼ ਆ ਤੁਸੀਂ ਆਪ ਹੀ ਦੱਸ ਦਿਓ।
ਆ ਨਹੀਂ, ਬਾਕੀ ਭਾਈ ਚਲੋ ਮੈਂ ਇਹ ਨਹੀਂ ਕਹਿੰਦਾ, ਮੋਹਰਾ ਨਸਲ ਦੀਆਂ ਵਾਧੂ ਲੱਭ ਜਾਂਦੀਆਂ ਝੋਟੀਆਂ ਨਾ, ਇਹ ਨਹੀਂ ਗੱਲ ਵੱਧ ਤੋਂ ਵੱਧ,
ਲੱਭ ਜਾਂਦੀ ਆ, ਲੱਭ ਜਾਂਦੀ ਇਹ।
ਇਹ ਪਿਓਰ
ਹਾਂਜੀ, ਬਿਲਕੁਲ ਸਹੀ ਆ।
ਪਰ ਜਿਹੜੀ ਆਹ ਚੀਜ਼ ਆ ਨਾ
100% ਹੀ ਲੈ ਲਈ ਆ।
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਬਹੁਤ ਘੱਟ ਲੱਭਦੀ ਹੈ।
ਬੜੀ ਘੱਟ ਹੋ ਗਈ ਆਪਣੇ,
ਬਿਲਕੁਲ
ਹਾਂਜੀ।
ਆਪਣੇ ਘਟਦੀ ਜਾਂਦੀ ਹੈ ਨਾ।
ਬਿਲਕੁਲ, ਇਹਦੀ ਡਿਮਾਂਡ ਭਾਜੀ ਬੜੀ ਜ਼ਿਆਦੀ ਹੈ।
ਡਿਮਾਂਡ ਬੜੀ ਆ ਤੇ ਪਸ਼ੂ ਘੱਟ ਏ।
ਫਿਰ ਇਹ ਨਹੀਂ, ਹੁਣ 6 ਫੁੱਟ ਮੇਰਾ ਕੱਦ ਹੈ, ਝੋਟੀ ਵੇਖ ਲਓ ਮੇਰੇ ਮੋਢੇ ਤੇ ਆਉਂਦੀ ਆ।
ਨਹੀਂ ਨਹੀਂ, ਕੱਦ ਵੱਲੋਂ ਨੀ ਕੋਈ ਸ਼ੱਕ ਹੈਗਾ। ਲਓ ਬਾਈ ਜੀ, ਵੀਡੀਓ ਦੇ ਵਿੱਚ ਤੁਹਾਨੂੰ ਜੋ ਦੇਖ ਰਿਹਾ
ਇਹ ਨਹੀਂ ਵੀ ਬਹੁਤ ਜ਼ਿਆਦਾ ਵੀ ਝੂਮ ਕਰਕੇ ਪਾ ਨਹੀਂ ਆਪਾਂ।
ਨਾ ਨਾ ਨਾ,
ਉਹਦੇ ਨਾਲੋਂ ਆ ਕੇ ਇੱਥੇ ਡਬਲ ਦਿਖੂਗਾ, ਡਬਲ।
ਹਾਂਜੀ।
ਦੱਸੋ।
ਬਾਕੀ ਇਹ ਗੱਲ ਨਹੀਂ, ਇਹ ਚ ਕੋਈ ਜੂਮ ਵਾਲੀ ਨਹੀਂ ਗੱਲ ਹੈਗੀ, ਇਹ ਤੇ ਵੀ ਖੁੱਲੇ ਦਿਲ ਛੁੱਟ ਮੰਨ ਲਓ
ਨਹੀਂ, ਜ਼ੂਮ ਆਪਾਂ ਕਰਦੇ ਨਹੀਂ।
ਖੁੱਲੇ ਦਿਲ ਜਿੱਦਾਂ ਮਰਜੀ।
ਜਿਤਨਾ ਮਰਜ਼ੀ ਸੌਦਾ ਕਰਕੇ ਖੜੇ, ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਜੋ ਹੈਗਾ ਆਪਾਂ ਭਾਜੀ ਤੁਹਾਨੂੰ ਪਤਾ ਹੀ ਆ,
ਬਸ।
ਹਾਂਜੀ।
ਆਪਾਂ ਬਹਿ ਕੇ ਸਲਾਹ ਕੀਤੀ ਵੀ ਆਪਾਂ ਮਾੜੇ ਬੰਦੇ ਦੀ
ਨਹੀਂ ਨਹੀਂ ਨਹੀਂ,
ਭਾਜੀ ਮੁੱਲ ਤੇ ਇਹਦਾ ਵੀ
ਮਤਲਬ ਵੀਡੀਓ ਨਹੀਂ ਪਾਉਣੀ, ਹਨਾ।
ਆਖੀ ਆਖੀ।
ਹੈਗਾ ਜੋ 1.65 ਹੀ।
ਇਹਦਾ ਵੀ 1.65 ਆ
ਹਾਂਜੀ,
ਮੁੱਲ ਇਹਦਾ ਵੀ 1.65 ਜੋ।
ਬਗੀਚੇ ਭਾਜੀ।
ਇਹ ਵੀ ਭਾਜੀ ਉਹਨੇ ਦੀ ਦੇ ਦਈਏ। ਜੋੜਾ ਜੇ ਭਾਜੀ ਕੋਈ ਲਊਗਾ ਨਾ, ਇਹ ਵੀ ਡੇਢ ਦੀ ਆ ਝੋਟੀ ਹਨਾ।
ਹਾਂਜੀ
ਜੇ ਕੋਈ ਵੀਰ ਜੋੜਾ ਲਊਗਾ, ਮੈਂ 2000 ਰੁਪਈਆ ਵੀਰ ਕੋ ਕਹਿ ਕੇ ਛੋਟ ਕਰਾ ਦੂੰਗਾ ਜੇ ਇਕੱਠਾ ਜੋੜਾ ਲਊਗਾ।
ਹਾਂਜੀ, ਜੋੜਾ ਲਊਗਾ ਜੇ।
ਹਾਂਜੀ
ਨਹੀਂ, ਦੋ ਨਹੀਂ, ਫਿਰ ਵੱਧ ਕਰਾ ਦਾਂਗੇ ਥੋੜੀ,
ਹਾਂਜੀ,
ਨਹੀਂ,
ਦੋ ਵੱਧ ਕਰਾ ਦਾਂਗੇ
ਤਾਂ ਕੋਈ ਨਹੀਂ, ਬਾਕੀ ਕੋਈ ਵੀਰ ਜੋੜਾ
ਮਾਨਤਾਨ ਬੜਾ ਹੋਇਆ ਜੇ
ਹਾਂ, ਮੌਕੇ ਤੇ ਕੋਈ ਨਹੀਂ
ਲਊਗਾ ਉਹਦੇ ਗੱਲ ਕਰ
ਭਾਜੀ, ਬਹੁਤਾ
ਮੌਕੇ ਤੇ ਨਾ।
ਕਰ ਲਾਂਗੇ ਮੌਕੇ।
ਮਾਨਤਾਨ ਹੋਇਆ ਜੇ, ਅੱਗੇ ਬਹੁਤ ਜ਼ਿਆਦਾ ਮਾਨ ਕੀਤਾ।
ਲਓ ਜੀ। ਬਾਕੀ ਇਹ ਗੱਲ ਹੈਗੀ ਭਾਜੀ,
ਮੇਰੀਆਂ ਚਵਾਈਆਂ ਕਰਕੇ
ਹਾਂਜੀ,
ਚਲੋ ਮੈਂ ਇਹ ਨਹੀਂ ਕਹਿੰਦਾ, ਮੰਨ ਲਓ ਹਜੇ ਝੋਟੀਆਂ ਨੇ ਮੈਲਾ ਮਾਰਨਾ, ਦੁੱਧ ਬਹੁਤਾ ਨਹੀਂ, 32 33 ਕਿਲੋ ਆਰਾਮ ਨਾਲ ਪਾਈ ਜਾਣਾ।
ਵੇਖਣ ਮਈਆਂ
ਦੋਵਾਂ ਦਾ ਬਣ ਜਾਣਾ,
ਹਾਂ ਦੋਵਾਂ ਦਾ।
ਦੋਵਾਂ ਨੇ ਕੱਢੀ ਜਾਣਾ।
ਹਾਂਜੀ, ਤੇ ਬਾਕੀ ਨਸਲ, ਹਾਂਜੀ,
ਬਣ ਜਾਣਾ, ਕਿਉਂਕਿ 18 ਇਹ ਆ, 16 17 ਵਾਲੀ ਉਹ ਵੱਧ 35 ਲੀਟਰ
ਹਾਂਜੀ,
ਹੁਣ ਮੰਨ
ਹੋ ਜਾਣਾ।
ਕਿਉਂਕਿ ਗਰਮੀ ਹੈ ਜੇ, ਗਰਮੀ ਕਰਕੇ ਦੁੱਧ ਘੱਟ ਆਉਣ
ਲਓ ਆਮ
ਹਾਂਜੀ ਹਾਂਜੀ,
ਡਿਆ ਜੀ।
ਆਮ ਪੱਧਰਾ ਡੰਗਰ ਵੀ 1 ਲੱਖ 10 20 ਦਾ ਤੇ ਉਹ ਵੀ ਖੰਡਿਆ ਹਨਾ।
ਵੇਗਣ ਦਿਆ, ਵੇਗਣ ਦਿਆ।
ਤੇ ਮੰਨ ਲਓ ਇਹੋ ਜਿਹਾ ਪਸ਼ੂ ਮੰਨ ਲਾ ਘਰ
ਨਹੀਂ ਨਹੀਂ, ਇਹ ਤੇ
ਬਹੁਤ ਚੰਗੀ
ਬਹੁਤ ਘੱਟ ਲੱਭਦਾ।
ਘਰ ਦੀਆਂ ਰੌਣਕਾਂ ਵਾ
ਝੋਟੀ, ਜਿੱਦਾਂ ਮਰਜ਼ੀ ਹੱਲੇ ਬੈਠੇ ਰਹੋ, ਕੋਈ ਚੱਕਰ ਹੀ ਨਹੀਂ ਕੋਈ।
ਹਾਂਜੀ, ਜਿਸ ਤਰ੍ਹਾਂ
ਤੇ ਹੈ
ਇਹ ਬੜਾ ਬੱਚਾ
ਮਰਜ਼ੀ।
ਵੀ ਠੰਡੀ ਧੀਰੀ ਆ। ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਛੱਡਣਾ ਕਿਤੇ ਗੱਲ ਆ, ਕੋਈ ਬਾਤ ਆ।
ਵੇਖੋ ਭਾਜੀ,
ਨਹੀਂ ਤੇ ਪਸ਼ੂ ਪਸਮ ਕੇ ਇੱਕ ਉੱਠ ਕੇ ਦੁਬਾਰੇ ਨਹੀਂ ਬਹਿਣ ਦਿੰਦਾ।
ਬਿਲਕੁਲ ਬਿਲਕੁਲ ਭਾਜੀ, ਨਹੀਂ ਬਹਿਣ ਦਿੰਦਾ।
ਹੂੰ
ਇਹ ਨਸਲਾਂ ਦਾ ਮੁੱਲ ਹੁੰਦਾ ਨਾ, ਨਸਲ ਨਸਲ ਹੁੰਦੀ।
ਨਸਲਾਂ ਦਾ ਮੁੱਲ ਜੇ ਭਾਜੀ।
ਆਣਾ ਵੀਰ ਜੀ, ਇਹਨੇ ਖੋਖ ਲਵਾ ਲਿਆ ਸੀ, ਮਾੜਾ ਜਿਹਾ ਦੱਸ ਦਈਏ,
ਹਾਂਜੀ ਹਾਂਜੀ, ਨਹੀਂ ਸਪੈਸ਼ਲ
ਹਾਂਜੀ,
ਝੋਟੀ ਨੇ ਨਾ ਖੋਖ ਲਵਾ ਲਿਆ ਸੀ ਥੋੜਾ ਜਿਹਾ।
ਦੱਸਣਾ ਚਾਹੀਦਾ।
ਆਹ ਵੇਖੋ ਇਹਦਾ ਸਿੰਘ ਜਿਹਾ, ਉਹ ਕੰਮ ਨਹੀਂ ਕਰਨਾ ਵੀ ਲੋਕ ਖੋਖ ਲਾ ਕੇ, ਠੀਕ ਆ,
ਸਿੰਘ ਵੀ ਕੋਲ ਹੈਗਾ ਜੀ।
ਹੂੰ
ਮੰਨ ਲਓ ਤੁਹਾਨੂੰ ਆਪਾਂ ਉਹ ਕੰਮ ਨਹੀਂ ਕਰਨਾ, ਠੀਕ ਹੈ ਨਾ।
ਹਾਂਜੀ ਹਾਂਜੀ, ਨਹੀਂ ਆਹ ਸੱਚਾਈ ਹੈ, ਬਿਲਕੁਲ ਸਿਆਣੀ ਗੱਲ ਤੁਹਾਡੀ।
ਆਪਾਂ ਲਾ ਵੀ ਸਕਦੇ ਜੇ, ਕੋਈ ਗੱਲ ਨਹੀਂ, ਐਡੀ ਇੱਕੋ ਸਕਿੰਟ ਦੀ ਗੱਲ ਆ, ਪਰ ਆਪਾਂ ਕਿਹਾ ਨਹੀਂ, ਇਹ ਦੱਸ ਕੇ, ਠੀਕ ਆ।
ਹਾਂਜੀ, ਦੱਸ ਕੇ ਦੱਸ ਕੇ।
ਆਹ ਵੇਖੋ ਖੋਖ ਹੈਗਾ ਵੀ ਆ,
ਇਹ ਦੱਸ ਕੇ ਕਿਉਂ ਪਹਿਲੀ ਵੀਡੀਓ ਪਾਉਣੀ ਹੈ ਫਿਰ ਹੁਣ
ਲਓ ਬਾਈ ਜੀ, ਜੇ ਕੋਈ ਭਰਾ ਲਾ ਲੂ ਲਾ ਸਕਦਾ ਤੇ ਲੈ ਕੇ ਇੱਥੋਂ
ਲੈ
ਆਪਾਂ ਰੱਖਤਾ ਏ, ਇਹ ਕਿਸੇ ਨੂੰ ਗਿਫਟ ਦਵਾਂਗੇ ਨਾਲ, ਠੀਕ ਆ।
ਜਾਵੇ ਤੇ ਲਾ ਸਕਦਾ ਵਾ। ਬਿਲਕੁਲ ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਖੋਖ ਜ਼ਰੂਰ ਲੱਥ ਗਿਆ ਕਰਮ ਵਾਲੀ, ਬਾਕੀ ਬਹੁਤ ਹੀ ਸੁੰਦਰ ਸੀ। ਤੇ ਇਹ ਵੀ ਡੇਢ ਦੀ ਭਾਜੀ ਯਾਰ।
ਇਹ ਵੀ ਡੇਢ ਦੀ ਭਾਜੀ।
ਹਾਂਜੀ, ਡੇਢ ਦੀ।
ਲਓ ਭਾਜੀ, ਇਹ ਵੀ ਡੇਢ ਦੀ। ਜੇ ਕੋਈ ਕਿਸੇ ਦੇ ਵੀਰ ਦੇ ਫਿੱਟ ਆਉਂਦਾ ਜੋੜਾ ਤੇ ਮਾਨਤਾਨ ਬਗੀਚੇ ਭਾਜੀ ਕੋਲ ਖੁੱਲਾ ਕਰਾ ਸਕਦੇ ਤੁਸੀਂ ਫੋਨ ਲਾ ਕੇ।
ਹਾਂਜੀ ਹਾਂਜੀ, ਆ ਵੀ ਮੰਨੇ ਵੀ 10 ਝੋਟੀ ਭਾਜੀ।
ਆਹ ਝੋਟੀ ਭਾਜੀ ਕਿਵੇਂ ਆ?
ਇਹ ਭਾਜੀ ਇਹ ਵੀ ਦੂਜਾ ਸੂਆ ਜੋ, ਇਹਦੇ 10 ਤੋਂ 11 ਦਿਨ ਰਹਿੰਦੇ ਜੇ, 12।
ਅੱਛਾ ਜੀ, ਅੱਛਾ ਜੀ।
ਠੀਕ ਆ।
ਇਹ ਕਿੰਨੇ ਦੁੱਧ ਵਾਲੀ ਆ?
ਇਹਨੇ ਪਹਿਲੇ ਸੂਏ ਦੁੱਧ ਦਿੱਤਾ ਜੇ, ਮੈਂ ਤੁਹਾਡੇ ਘਰੀ ਗੱਲ ਕਾਇਆ ਵੀ 9 ਲੀਟਰ।
9 ਲੀਟਰ।
ਇਹ ਭਾਜੀ ਇਹਨੇ ਆਪਣੇ ਘਰੋਂ ਹੀ ਲਈ ਹੈ ਝੋਟੀ,
ਇਹ ਆਪਣੇ ਸੱਜਣਾ ਬੰਦਿਆਂ ਕੋਲ ਲਈ ਆ, ਰਿਸ਼ਤੇਦਾਰਾਂ ਕੋਲ ਲਈ ਆ।
ਅੱਛਾ, ਠੀਕ ਹੈ, ਠੀਕ। ਅੱਛਾ ਜੀ,
ਠੀਕ ਆ।
ਕੋਈ ਨਹੀਂ, ਕੋਈ ਨੀ।
ਹਾਂ।
ਤੇ ਹੁਣ ਇਹਦੀ ਆਸ ਇੰਨੀ ਹੈਗੀ ਆ ਵੀ 100% ਵੀ 11 ਕੁ ਲੀਟਰ ਚਵਾਈ ਕਰਾਊਗੀ।
10 ਤੋਂ ਪਲੱਸ ਤੁਰੀ ਜਾਊਗੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਬਾਕੀ ਕੱਦ ਕਾਠ ਤੇ ਚੰਗਾ ਵਾ ਨਾ, ਕੱਦ ਕੱਢਣਾ ਚਾਹੀਦਾ।
ਹਾਂਜੀ, ਕੱਦ ਕਾਠ ਚੰਗਾ, ਥੋੜੀ ਜਿਹੀ ਲਸੇਰੀ ਰਹਿ ਗਈ ਭਾਜੀ।
ਲਸੇਰੀ ਅੱਛਾ।
ਮੰਨੇ ਵੀਰ ਖੋਲ ਹਾਂ।
ਤੇ ਖੋਲ ਕੇ ਬਾਈ ਦਿਖਾਈਏ ਫਿਰ ਇਹਨੂੰ
ਖੋਲਦੇ ਨੇ ਭਾਜੀ।
ਹਾਂਜੀ,
ਆਪਾਂ। ਲਓ ਜੀ, ਝੋਟੀ ਵੱਲੋਂ ਕੋਈ ਸ਼ੱਕ ਨਹੀਂ ਜੇ, ਬਾਕੀ ਸਾਂਭ ਥੋੜੀ ਕਿਸੇ
ਬਹੁਤ ਚੰਗੀ ਹੈ, ਪਤਲੀ ਚਮੜੀ ਦੀ ਹੈ,
ਹੂੰ, ਕੱਦ ਵੀ ਚੰਗਾ।
ਭਰਾ ਨੇ ਘੱਟ ਕੀਤੀ ਆ ਤੇ ਕੱਦ ਵਜਨ ਦੀ ਤੇ ਬਹੁਤ ਹੀ ਜ਼ਿਆਦਾ ਚੰਗੀ।
ਕੱਦ ਵੀ ਚੰਗਾ ਜੀ।
ਇਹ ਥੋੜਾ ਜਿਹਾ ਨੀਲੀ 'ਚ ਪੱਖ ਰੱਖਦੀ, ਮੱਥੇ ਤੇ ਫੁੱਲ ਜਿਹਾ ਆ ਗਿਆ ਵਾ। ਬਾਕੀ ਪਿਓਰ ਇਹ ਵੀ ਜੈਡ ਬਲੈਕ ਦੇ ਵਿੱਚ ਆਉਂਦੀ ਆ ਤੇ ਕੱਦ ਕਾਠ ਤੇ ਸਿੰਗਲ ਹੱਡੀ। ਪਹਿਲੇ ਸੂਬੇ ਦਾ ਬਾਈ ਉਹਨੇ ਦੱਸਦੇ ਆ ਕਿ 9 ਲੀਟਰ ਦਿੱਤਾ ਵਾ, ਤੇ ਚਲੋ ਹੋਰ ਕੇ ਭਰਾ ਹੁੰਦੀ ਤੇ ਉਹਨੇ ਕਹਿਣਾ ਸੀ 12 ਲੀਟਰ ਆ, ਤੇ ਬਿਲਕੁਲ ਹੀ ਸੱਚ ਦੱਸਿਆ ਬਾਈ ਨੇ।
ਹਾਂ,
ਤੇ ਜਿਹੜੀਆਂ ਢਿੱਲਾਂ ਢੁੱਲਾਂ ਜੇ ਕਾਫੀ ਆ, ਦਿਨ ਲੈ ਜੂਗੀ 10 ਤੋਂ 12 ਹੋਰ।
ਬਣੂ ਬੜੀ ਭਾਈ ਕੱਟੀ,
ਤੇ ਬਾਕੀ ਥਣ ਥੁਣ ਜਿਹੜਾ
ਹਾਂਜੀ,
ਬਾਕੀ ਸ਼ਕੀਨ ਹੈ ਬਹੁਤ।
ਬਹੁਤ ਹੀ ਚੰਗਾ ਲੱਗਾ ਵਾ, ਨੋਕ ਵਾਲਾ ਥਣ ਲੱਗਾ ਵਾ।
ਫੜਿਓ ਪੂਛ ਬੜੀ ਜੀ।
ਫੜ ਵੀ ਇਧਰ।
ਲਓ ਜੀ, ਕਰੋ ਚੈੱਕ। ਤੇ ਜੇ ਕੋਈ ਭਰਾ ਸਾਂਭ ਵਾਲਾ ਲਾ ਜੂ ਤੇ ਚਲੋ ਦੁੱਧ ਚੰਗਾ ਭਰੀ ਜਾਊ। ਭਾਜੀ ਹੁਣ ਇਹਦੀ ਸਾਂਭ ਛੱਡਣੀ ਆਪਾਂ।
ਕੋਈ ਚੱਕਰ ਨਹੀਂ ਭਾਜੀ, ਛੱਡਾਂਗੇ ਸ਼ਾਮ ਸ਼ਾਮ, ਛੱਡਣੀ ਕਿਉਂ ਨਹੀਂ ਆ?
ਹਾਂ, ਕੋਈ ਗੱਲ ਨਹੀਂ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ।
ਇਹਦਾ ਨਾ ਮੰਨੇ ਵੀ 1.65 ਕਹੀ ਜਗਾ
ਹਾਂਜੀ,
ਨਹੀਂ ਨਹੀਂ ਜੀ, ਇਹਦਾ 1.65 ਥੋੜਾ ਮੰਗਿਆ ਜਾਣਾ ਜੋ,
ਹਾਂ, ਹੋ ਜਾਓ ਅੱਗੇ, ਹੋ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਨਹੀਂ
ਇੱਥੇ ਆ।
ਦੱਸ ਦੇ ਨਹੀਂ ਜੋ।
ਮੰਗਿਆ
ਮੈਂ ਕਿਹਾ ਮੇਰਾ ਭਰਾ ਇਹਦਾ ਨਾ 1.65 ਮੰਗ ਲਈ।
ਨਹੀਂ ਨਹੀਂ, ਜੋ ਜਾਇਜ਼ ਆ ਤੁਸੀਂ ਦੱਸ ਦਿਓ ਫਿਰ,
ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਆਹੋ
ਕਹਿਣਾ ਹੀ ਆ।
ਨਹੀਂ ਦੱਸੋ ਫਿਰ ਆਪਾਂ ਛੋਟਾਂ ਕਰਾਉਣੀਆਂ ਖੁੱਲੀਆਂ।
ਮੰਨੇ ਵੀ ਦੱਸ।
ਭਾਜੀ ਮੁੱਲ ਇਹਦਾ ਭਾਅ ਕਰ ਲਈਏ 85 ਭਾਅ 86।
ਹਾਂਜੀ,
ਅੱਛਾ ਜੀ।
82,000 ਦੀ ਝੋਟੀ ਦੇ ਦਈਏ।
ਨਹੀਂ ਹੈਗੀ ਕਸਰ ਜੀ।
ਹੈਗੀ ਆ।
ਹਾਂਜੀ, ਕਸਰ ਤੁਸੀਂ ਕੱਢਣੀ।
ਹਾਂ ਨਾ ਹੀ ਕਰਦੀ ਹੈ ਮਨੇ ਵੀਰ।
ਵੇਖ ਲਓ,
75,000 ਚ ਰੁਪਈਆ 200 ਛੋਟ ਹੋ ਜੂ।
ਲਓ ਜੀ, ਆਹ ਹੀ ਕਸਰ ਹੁਣ।
ਬਾਕੀ ਝੋਟੀ ਚੰਗੀ ਬੜੀ ਭਾਜੀ, ਪਹਿਲੇ ਫੋਨ ਤੇ ਵੇਚ ਦੇਣੀ ਝੋਟੀ।
ਬਹੁਤ ਚੰਗੀ ਝੋਟੀ ਹੈ, ਕੱਦ ਵਜਨ ਇਹਦਾ ਵੀ ਬਹੁਤ ਚੰਗਾ ਹੈ ਝੋਟੀ ਦਾ।
ਨਹੀਂ ਬਿਲਕੁਲ ਬਿਲਕੁਲ, ਝੋਟੀ 'ਚ ਨਹੀਂ ਸ਼ੱਕ, ਸਾਂਭਣ ਵਾਲੀ ਆ ਥੋੜੀ।
ਹਾਂਜੀ, ਬਿਲਕੁਲ ਬਿਲਕੁਲ,
ਹਾਂਜੀ, ਹੈ ਥੋੜੀ ਜਿਹੀ ਲਸੇਰੀ ਆ, ਸਾਂਭਣ ਵਾਲੀ ਝੋਟੀ।
ਹਾਂ
ਸੱਚੀ ਗੱਲ ਹੈ ਭਾਜੀ। ਬਾਕੀ ਝੋਟੀ ਚਲੋ ਹੁਣ ਆਪਣਾ ਭਰਾ ਏ, ਆਪਾਂ ਵੀਡੀਓ 'ਚ ਪਾਉਣ ਕਰਕੇ ਇਹੋ ਜਿਹੀ ਝੋਟੀ ਤੇ ਆਪ ਖੜ ਕੇ 85 90 ਦੀ ਵੇਚ ਦਈਦੀ, ਸਹੀ ਹੈ ਨਾ?
ਹਾਂਜੀ ਹਾਂਜੀ, ਵੇਖ ਸਕਦੀ, ਵੇਖ ਸਕਦੀ ਹੈ। ਨਹੀਂ ਹੈਗੀ ਕਮਾਈ।
ਹਾਂ,
ਤੇ ਮੈਂ ਕਦੀ ਲਈ ਕਿ ਨਹੀਂ ਝੋਟੀ,
ਹੂੰ।
ਇਹਨੇ ਲਈ ਨਹੀਂ ਝੋਟੀ, ਇਹਦੇ ਘਰੋਂ ਹੀ ਆਈ ਹੈ ਝੋਟੀ।
ਤੇ ਚਲੋ ਹੁਣ ਮੈਂ ਕੋਈ ਬੰਦਾ ਇੱਕ ਦੀ ਡਿਮਾਂਡ ਹੈਗੀ ਸੀ, ਉਹ ਕਹਿੰਦਾ ਮੈਨੂੰ ਲਿਆ ਕੇ ਦਿਓ, ਇਹਦੇ ਕਰਕੇ ਲਈ ਆ।
ਅੱਛਾ ਅੱਛਾ, ਠੀਕ ਹੈ।
ਹਾਂ,
ਲਓ ਬਾਈ ਜੀ, ਜੇ ਕੋਈ ਭਰਾ ਸਾਂਭ ਕੇ ਵੇਚ ਸਕਦਾ ਵਾ ਤੇ ਰੁਪਈਏ ਚਾਰ ਛੱਡਦੀ ਆ ਝੋਟੀ ਜ਼ਰੂਰ,
ਠੀਕ ਆ ਜੀ।
10-12 ਦਿਨ ਖੜਦੀ ਹੈ ਜੀ।
ਤੇ 10 ਤੋਂ 12 ਦਿਨ ਲੈ ਜਾਊਗੀ ਕਰਮ ਵਾਲੀ।
ਹਾਂਜੀ
ਕਰੋ ਜੀ ਚੈੱਕ ਇੱਧਰ, ਚੱਡੇ ਚੁੱਡੇ ਦੀਆਂ ਇਹ ਵੀ ਸਫਾਈਆਂ ਪੂਰੀਆਂ ਵਾ।
ਹਾਂਜੀ।
ਤੇ ਹੋਰ ਬਗੀਚੇ ਭਾਜੀ ਕੁਝ ਕਹਿਣਾ ਹੋਵੇ ਆਪਾਂ?
ਸਿੰਘ ਸੁੰਗ ਬਹੁਤ ਚੰਗਾ ਲੱਗਾ।
ਬਾਕੀ ਇਹੋ ਹੀ ਹੈ ਵੀਰ ਜੀ, ਆਪਣੇ ਹੱਥ ਜੋੜ ਕੇ ਬੇਨਤੀ ਵੀ ਤਸੱਲੀ ਕਰਕੇ ਤੇ ਫੇਰ ਖੜੋ, ਠੀਕ ਆ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ।
ਬਾਕੀ ਚਲੋ ਇਹ ਆਪਣਾ ਭਰਾ ਭਾਵੇਂ ਪਹਿਲੀ ਵੀਡੀਓ ਪਾਉਣ ਲੱਗਾ ਏ, ਬਾਕੀ ਜਿਹੜੀ ਗੱਲ ਦੱਸੂਗਾ ਉਹ 'ਚ ਕੋਈ ਗਲਤ ਨਹੀਂ ਹੋਊਗਾ, ਠੀਕ ਆ ਨਾ?
ਹਾਂਜੀ ਹਾਂਜੀ, ਸੱਚ ਹੋਊਗਾ। ਨਹੀਂ ਬਿਲਕੁਲ, ਮੈਂ ਉਹ ਅੱਗੇ ਕਹਿਣਾ ਵੀ ਜੇ ਕਿਸੇ ਕੋਲ ਹੋਰ ਹੁੰਦੀ ਉਹਨੇ ਕਹਿਣਾ 12 ਲੀਟਰ ਪਹਿਲੇ ਸੂਏ ਕੱਢਿਆ ਹਨਾ।
ਹਾਂ ਬਿਲਕੁਲ ਭਾਜੀ, ਬਿਲਕੁਲ, ਠੀਕ ਹੈ ਨਾ?
ਨਾ ਨਾ ਭਾਜੀ, ਆਪਾਂ ਜੋ ਆਖਿਆ, ਜਿਹੜਾ ਜੋ ਚਵਾਈ ਕੀਤੀ ਆ ਨਾ ਮੈਂ
ਹਾਂ
ਹਾਂ
ਦੀ, ਉਹੋ ਹੀ ਦੱਸਣਾ ਆ।
ਹਾਂਜੀ ਹਾਂਜੀ,
ਇਹ
ਹਾਂ, ਬਸ
ਬਿਲਕੁਲ ਬਿਲਕੁਲ।
ਨਹੀਂ ਵੀ 12 ਦੱਸ ਦਾਂਗੇ ਹੁਣ 13 ਦੇ ਦਊਗੀ।
ਬਸ।
ਜਿੰਨਾ ਇਹਦਾ ਵਜਨ ਵਜੂਦ ਹੈ, ਜਿੰਨੀ ਸੋਹਣੀ ਸੁਨੱਖੀ, ਇੰਨਾ ਕੀ ਦੇਣਾ ਆ।
ਹੂੰ ਇੰਨਾ 10-11 ਕਿਲੋ ਬੜਾ ਭਾਜੀ,
10 11 ਕਿਲੋ ਦੁੱਧ ਦਊਗੀ ਯਾਰ ਕੇ ਦੂਜੇ ਸੂਏ।
ਬਿਲਕੁਲ ਬਿਲਕੁਲ ਸਹੀ ਗੱਲ। ਬਗੀਚੇ ਭਾਈ ਪੁੱਛੋ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਪਾਉਂਦੇ ਵੀਡੀਓ,
ਹਾਂਜੀ,
ਬਹੁਤ ਜ਼ਿਆਦਾ ਭਾਜੀ।
ਜੋ ਕੋਈ ਦੱਸਿਆ ਉਹ ਕੁਝ ਅੱਗੇ ਨਿਕਲਦਾ ਰਿਹਾ।
ਤੇ ਚਲੋ ਇਹ ਵੀ ਜੋੜੀ ਹੁਣ ਵੀਡੀਓ ਪੈਣ ਲੱਗੀ ਆਪਣੀ ਪਹਿਲੀ,
ਇਹੋ ਹੀ ਇਹੋ ਹੀ।
ਹਾਂਜੀ,
ਹਾਂਜੀ
ਜਿਹੜਾ ਵੀਰ ਭਰਾ ਕੋਈ ਮੈਂ ਪਸ਼ੂ ਲਊਗਾ ਮੇਰੇ ਕੋਲ,
ਠੀਕ ਹੈ, ਠੀਕ ਹੈ।
ਹਾਂਜੀ, ਬਿਲਕੁਲ।
ਉਹਨੂੰ ਆਪੇ ਪਤਾ ਲੱਗ ਜੂਗਾ ਵੀ ਹਾਂ ਵੀ ਕਿੰਨਾ ਕੁ ਝੂਠ ਨਿਕਲਿਆ ਇਹਦੇ 'ਚ।
ਨਹੀਂ ਨਹੀਂ, ਝੂਠ ਵਾਲੀ ਨਹੀਂ ਕੋਈ
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਕੋਈ ਝੂਠ ਵਾਲਾ
ਗੱਲ ਹੈਗੀ ਭਾਜੀ।
ਬਾਕੀ ਦਿਖਣ ਦਿਆ ਵਾ, ਚੱਡਿਆਂ
ਚੱਕਰ ਨਹੀਂ ਇਹਦਾ।
ਹਾਂ
ਤੋਂ ਦਿਖਣ ਦਿਆ ਵੀ ਹੈਗਾ ਦੁੱਧ।
ਹਾਂਜੀ, ਮੇਰੀ ਮਹੀਆਂ ਦੀ ਚਵਾਈ ਕਰਨ ਭਾਵੇਂ ਆਨਲਾਈਨ ਕਰ ਲੈਣ, ਦੋ ਟਾਈਮ ਕਰ ਲੈਣ, ਚਾਰ ਟਾਈਮ ਕਰ ਲੈਣ,
ਬਿਲਕੁਲ ਭਾਜੀ, ਦੋ ਟਾਈਮ ਤਿੰਨ ਟਾਈਮ ਕੋਈ ਚੱਕਰ ਨਹੀਂ। ਬਾਕੀ ਦੁੱਧ ਜਿੰਨਾ ਵੀਰ ਨੇ ਦੱਸਿਆ ਓਨਾ ਹੀ ਨਿਕਲੂ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਜੇ ਕਿਸੇ ਵੀਰ ਭਰਾ ਕੋਲ ਨਹੀਂ ਪਹੁੰਚਿਆ ਜਾਂਦਾ ਤੇ ਜ਼ਰੂਰ ਵੀਡੀਓ।
ਬਾਕੀ ਯਾਰ ਵੀਰ, ਲੋਕ ਸਾਡੇ ਤੋਂ ਸਿਆਣੇ ਹੀ ਆ, ਪਸ਼ੂ ਵੇਖ ਕੇ ਦੱਸ ਹੀ ਦਿੰਦੇ ਕਿੰਨੇ ਕੁ ਦੁੱਧ
ਹਾਂਜੀ ਬਿਲਕੁਲ ਸਹੀ ਗੱਲ ਹੈ ਜੀ, ਦੱਸ ਦਿੰਦੇ,
ਦੱਸ ਦਿੰਦੇ ਆ।
ਵਾਲਾ। ਹੁਣ ਉਹਦੇ ਥੱਲੇ 15 ਕਿਲੋ ਕਹਿ ਦਈਏ, ਉਹਨੇ ਥੋੜਾ ਦੇ ਦੇਣਾ।
ਦੱਸ ਦਿੰਦੇ ਆ।
ਇਹਨੇ ਦੇ ਥੋੜਾ ਦੇਣਾ।
ਨਹੀਂ ਦੇਣਾ, ਬਿਲਕੁਲ ਸਹੀ ਗੱਲ ਹੈ ਜੀ। ਇਹ ਵੀ ਨਸਲ ਤੇ ਚੱਲ ਚੰਗੀ ਆ, ਬਾਕੀ ਸਾਂਭ ਵੱਲ ਦੁੱਖੋਂ ਆ ਨਾ,
ਹਾਂ, ਸਾਂਭ ਮੰਨ ਲਓ ਮੁੱਲ ਦੇ ਹਿਸਾਬ ਨਾਲ ਸਹੀ ਹੈ ਨਾ।
ਸਾਂਭ ਵਾਲੀ, ਹਾਂਜੀ, ਮੁੱਲ ਦੇ ਹਿਸਾਬ ਨਾਲ ਬਹੁਤ ਚੰਗੀ।
ਮੁੱਲ ਦੇ ਹਿਸਾਬ ਨਾਲ ਬਿਲਕੁਲ ਸਹੀ ਆ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।